ਨਿਰਜਲਾ ਇਕਾਦਸ਼ੀ ਮੌਕੇ ਤਪਾ ਦੇ ਸ਼ਹਿਰ ਅੰਦਰ ਅਤੇ ਆਲੇ ਦੁਆਲੇ ਪਿੰਡਾਂ ਵਿੱਚ ਬਾਕੀ ਗਰਮੀ ਨੂੰ ਦੇਖਦਿਆਂ ਹੋਇਆਂ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਦਾ ਪ੍ਰਬੰਧ ਕੀਤਾ ਗਿਆ। ਇੱਕ ਕੜਾਕੇ ਦੀ ਗਰਮੀ ਹੈ, ਦੂਜਾ ਅੱਜ ਨਿਰਜਲਾ ਇਕਾਦਸ਼ੀ ਦਾ ਤਿਉਹਾਰ ਹੈ। ਨਿਰਜਲਾ ਇਕਾਦਸ਼ੀ ਦੇ ਇਸ ਤਿਉਹਾਰ ਮੌਕੇ ਲੋਕਾਂ ਵੱਲੋਂ ਦਾਨ ਪੁੰਨ ਕੀਤਾ ਜਾਂਦਾ ਹੈ ਅਤੇ ਕਈ ਸਮਾਜ ਸੇਵੀ ਸੰਸਥਾਵਾਂ ਅਤੇ ਦੁਕਾਨਦਾਰਾਂ ਵੱਲੋਂ ਰਲ ਮਿਲ ਕੇ ਰਾਹਗੀਰਾਂ ਲਈ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ, ਤਾਂ ਜੋ ਨਿਰਜਲਾ ਇਕਾਦਸ਼ੀ ਦਾ ਤਿਉਹਾਰ ਵੀ ਮਨਾਇਆ ਜਾਵੇ ਅਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਵੀ ਮਿਲ ਸਕੇ। ਇਸੇ ਲੜੀ ਤਹਿਤ ਤਪਾ ਸ਼ਹਿਰ ਦੀ ਸਕੂਲ ਰੋਡ 'ਤੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਆਉਣ ਜਾਣ ਵਾਲੇ ਰਾਹਗੀਰਾਂ ਲਈ ਠੰਡੇ ਮਿੱਠੇ ਪਾਣੀ ਦੀ ਛਬੀਲ ਦਾ ਪ੍ਰਬੰਧ ਕੀਤਾ ਗਿਆ। ਇਸ ਛਬੀਲ 'ਤੇ ਆਉਂਦੇ ਜਾਂਦੇ ਰਾਹਗੀਰ ਠੰਡਾ ਪਾਣੀ ਪੀ ਕੇ ਜਿੱਥੇ ਆਪਣੀ ਪਿਆਸ ਬੁਝਾਉਂਦੇ ਨੇ, ਉੱਥੇ ਇਸ ਪਾਣੀ ਪੀਣ ਨਾਲ ਗਰਮੀ ਤੋਂ ਵੀ ਕੁਝ ਰਾਹਤ ਮਹਿਸੂਸ ਹੁੰਦੀ ਹੈ। ਇਸ ਛਬੀਲ 'ਤੇ ਸਾਬਕਾ ਕੌਂਸਲਰ ਸੋਹਣ ਲਾਲ ਵਧਵਾ, ਟੋਨੀ ਬਾਂਸਲ, ਸੀਤਾ ਟੇਲਰ, ਭੋਲਾ ਟੇਲਰ, ਸੋਨੂ ਵਰਮਾ ਤੋਂ ਇਲਾਵਾ ਛੋਟੇ ਛੋਟੇ ਬੱਚਿਆਂ ਵੱਲੋਂ ਛਬੀਲ 'ਤੇ ਸੇਵਾ ਕੀਤੀ ਜਾ ਰਹੀ ਹੈ। ਪਾਣੀ ਵੀ ਬਹੁਤ ਵਧੀਆ ਠੰਡਾ ਮਿੱਠਾ ਹੈ। ਮੋਟਰਸਾਈਕਲਾਂ ਵਾਲੇ, ਪੈਦਲ ਇਸ ਛਬੀਲ 'ਤੇ ਰੁਕ ਕੇ ਠੰਡਾ ਮਿੱਠਾ ਪਾਣੀ ਪੀਂਦੇ ਨੇ। ਪੁਰਾਣੇ ਬਜ਼ੁਰਗ ਦੱਸਦੇ ਨੇ ਕਿ ਨਿਰਜਲਾ ਇਕਾਦਸ਼ੀ ਮੌਕੇ ਇਹ ਸ਼ੁਰੂ ਤੋਂ ਹੀ ਮਰਯਾਦਾ ਜਾਂ ਰੀਤ ਚੱਲੀ ਆਉਂਦੀ ਹੈ।